ਕਿਦੜਾ ਆਪਾਂ ਨਹੀਂ ਨਹੀਂ ਮੇਰੀ ਗੱਲ ਸੁਣੋ ਧਿਆਨ ਨਾਲ ਭਾਈ ਮੇਰੀ ਭਾਨੇ ਨਾਲ ਗੱਲ ਹੋ ਗਈ ਭਾਨਾ ਖੱਡੀ 'ਚ ਬੈਠਾ ਮੈਂ ਨਾਲ ਗੱਲ ਤੁਹਾਡੀ ਵੀ ਕਰਾ ਲਵਾਂ ਸਪੀਕਰ ਤੇ ਲਾ ਹੀ ਦਿੰਦਾ ਇੱਕ ਮਿੰਟ ਖੜ੍ਹ ਦਿਓ ਆਪਾਂ ਸਾਰੇ ਇੱਕ ਮਿੰਟ ਇਹ ਤਸਵੀਰ ਹੋਈ ਜ਼ਰਾ ਦਿਖਾ ਦਿਓ ਮੈਂ ਉਹਨੇ ਹਰਿਆ ਭਾਈ ਬੋਲੋ ਆਪ ਕੋ ਫੋਨ ਹੋ ਰਿਹਾ ਇੱਕ ਵਾਰੀ ਕਰ ਲੈ ਛੋਟੇ ਵੀਰ ਫੋਨ ਚੁੱਕ ਲੈ ਪਲੀਜ਼ ਹੈ ਕਿ ਜਿੰਨਾ ਚੱਲਤਾ ਹੈ ਨਾ ਕਿ ਫੋਨ ਆ ਜਾਂਦੇ ਨਹੀਂ ਰਾਜੋ ਵਡੇ ਇੱਕ ਮਿੰਟ ਹੈਲੋ ਹੈਲੋ ਜਾਂਦੇ ਨਹੀਂ ਜਾਂਦੇ ਹੈਲੋ ਹੈਲੋ ਭਾਨੇ ਮੈਂ ਨਾ ਫੋਨ ਸਪੀਕਰ ਤੇ ਲਾ ਆਇਆ ਸੰਗਤ ਸੋੜਨਾ ਚਾਹੁੰਦੀ ਆ ਕਿ ਰਾਜੋ ਨਾ ਮੋੜ ਕੇ ਲੈ ਦੱਸੀ ਕਿੱਥੇ ਜਾ ਗਿਆ ਹਾਂ ਮੈਂ ਰਾਜ ਤੂਰੀ ਨਿਕਲਿਆ ਆਪਣਾ ਤੂਰੀ ਤੂਰੀ ਪਹੁੰਚ ਕੇ ਤੂਰੀ ਬਰੇ ਅੱਜ ਤਾਂ ਇੱਕ ਗੱਲ ਤੇ ਮੋਰ ਲਾਦੀ ਪੱਕੀ ਪੰਜਾਬ ਦੇ ਲੋਕਾਂ ਨੇ ਵੀ ਜਿਹੜੀ ਜਵਾਨਵੰਦੀ ਭਵਤ ਕਰਨੀ ਚਾਹੁੰਦਾ। ਘਰਾ ਕੇ ਤੁਮਗਾ ਕੇ ਕਟਾ ਕੇ ਵੀਡੀਓ ਬਣਾ ਕੇ ਨੰਗੇ ਕਰਾ ਕੇ ਸੀਸ ਤੋਂ ਸ਼ਤਲ ਕਰਾ ਕੇ ਜਵਾਨਵੰਦੀ ਕਰਨੀ ਚਾਹੁੰਦਾ ਸੀ। ਉਹਦੇ ਮੋਰ ਆ ਪੰਜਾਬ ਦੇ ਲੋਕਾਂ ਨੇ ਵੀ ਭਵੰਤ ਭੁੱਲ ਜਾ। ਇਹ ਮਕਲਾ ਦਾਰ ਦੇ ਲੋਕਾਂ ਨੇ ਵੀ ਜਵਾਨਵੰਦੀ ਕਰੀ। ਪਰ ਮੈਂ ਵੀ ਮਰੀ ਆਪਣੀ ਤਾਂ ਲੋ ਧੰਨਵਾਦ ਆ ਤੁਹਾਡਾ ਪੰਜਾਬ ਦੇ ਲੋਕਾਂ ਦਾ ਕਿ ਜਿਨ੍ਹਾਂ ਨੇ ਬਹੁਤ ਝੱਲਿਆ ਵੀ ਖਾਣੇ ਦੀ ਵੀ ਬੰਦ ਕੀਤਾ ਗਿਆ ਡਰਾਵੇ ਵੀ ਦਿੱਤੇ ਗਏ ਗੰਗਾ ਦੀ ਮਾਰੀ ਰੰਗੀਆਂ ਬੈਰੀਕੇਡ ਵੀ ਲਾਏ ਪਰ ਤੁਸੀਂ ਪੰਜਾਬ ਦੇ ਲੋਕਾਂ ਦਿਖਾ ਦੇ ਅੰਤਰੀਕ ਨੂੰ ਕਿ ਜਦੋਂ ਪੰਜਾਬ ਧਾਰ ਲੈਂਦਾ ਜਦੋਂ ਇੱਕ ਵਾਰੀ ਮਸਤ ਕਰ ਦੋ ਤੁਰਪੇ ਪੰਜਾਬ ਦੇ ਲੋਕ ਬਿਲਕੁਲ ਲੋਕਾਂ ਨਾਲ ਰੋਕ ਨਹੀਂ ਸਕਦੇ ਪਰ ਇਹ ਨਾ ਕਰਦੇ ਹਲੇ ਆਪਾਂ ਜਾਣਾ ਨਹੀਂ ਬਾਈ ਬਣ ਕੇ ਆਹ ਆਹ ਮੇਰੀ ਬੇਇੱਜ਼ਤੀ ਆ ਸਾਰਿਆਂ ਨੂੰ ਕਿ ਤੁਸੀਂ ਇਸ ਤਰੀਕ ਆਪ ਤਰੀਕੇ ਨਾਲ 10 ਮਿੰਟ ਜੇ ਆਪਾਂ ਗੱਲਾਂ ਬਾਤਾਂ ਕਰਦੇ ਆ ਇੰਨੇ ਉਹ ਆ ਹੀ ਜਾਣਾ ਉਹਨੇ ਕੋਈ ਗੱਲ ਨਹੀਂ 5-10 ਮਿੰਟ ਬਾਅਦ ਕਿ ਤੁਸੀਂ ਵੈਸੇ ਉਹ ਮੇਰੀ ਗੱਲ ਜਿਹੜੀ ਉਈ ਆਮਲੇ ਦੇ ਨਾਲ ਛੱਤਰ ਦੇ ਨਾਲ ਭੰਨਿਆ ਇੰਨਾ ਗਿਆ ਕਿਉਂ ਕਰਾਂ ਇਹਨੂੰ ਟਾਈ ਫੈੜਨਾ ਦਿਖੜਿਆ ਪਿਆ ਹੋਵੇ ਤੁਹਾਨੂੰ ਪਤਾ ਹੀ ਹੈ ਜੇਲਾਂ ਦੇ ਵਿੱਚ ਵੀ ਇਹ ਕੀ ਕੁਝ ਬੰਦੇ ਨੂੰ ਦੇ ਦਿੰਦੇ ਆ ਇਹੋ ਜਿਹੇ ਮਾਹੌਲ ਵੀ ਹੁੰਦੇ ਨੇ ਪਰ ਕੋਈ ਗੱਲ ਨਹੀਂ ਉਹ ਇਧਰੋਂ ਧੂੜੀ ਟੱਪਿਆ ਆ ਲੈ ਇਧਰੋਂ ਆਊਗਾ ਬਾਈ ਤੇ ਆਪਾਂ ਸਾਰੇ ਸਵਾਗਤ ਕਰਕੇ ਇਹ ਮੈਂ ਫੇਰ ਵਾਰ-ਵਾਰ ਕਹਿੰਦਾ ਇਹ ਜਿੱਤ ਤੁਹਾਡੀ ਆ ਇਹ ਜਿੱਤ ਪੰਜਾਬ ਦੀ ਆ ਪੰਜਾਬ ਦੇ ਲੋਕਾਂ ਦੀ ਆ ਕਿ ਤੁਸੀਂ ਅੱਜ ਜੇ ਅੱਜ ਭਾਨੇ ਨੂੰ ਛੱਡ ਕੇ ਆਏ ਹੋ ਭਾਨਾ ਹਮੇਸ਼ਾ ਤੁਹਾਡੀ ਆਵਾਜ਼ ਮੈਂ ਉਮੀਦ ਕਰਦਾ ਭਾਨਾ ਛੱਡਿਆ ਭਰਾ ਕਿਉਂ ਭਾਨਾ ਬਿਨਾ ਬੋਵੇ ਬਿਨਾ ਝੁਕੇ ਤੁਹਾਡੀ ਆਵਾਜ਼ بلند ਕਰਦਾ ਰਹੂਗਾ ਕੋਈ ਕਦੇ ਨਾ ਦਬਿਆ ਸੀ ਨਾ ਕਦੇ ਦਬੂਗਾ ਸੋ ਮੈਂ ਬੱਬੂ ਤੋਂ 9 ਮਿੰਟ ਬੋਲਣਾ ਚਾਹੁੰਦਾ ਮੇਰੇ ਆਲੋਚਨਾ ਧੰਨਵਾਦ